ਘਰ-ਘਰ ਰਾਸ਼ਨ ਪਹੁੰਚਾਉਣ ਵਾਲੀ ਜਿਹੜੀ ਸਕੀਮ ਸੀ, ਪੰਜ ਫਰਵਰੀ ਨੂੰ ਉਹਨੂੰ ਅਫੀਸ਼ੀਅਲੀ ਲਾਂਚ ਕਰ ਦਿੱਤਾ ਜਾਂਦਾ ਹੈ, ਪਰ ਜੂਨ ਆਉਂਦਿਆਂ ਆਉਂਦਿਆਂ ਸਾਰੇ ਕਰਮਚਾਰੀਆਂ ਨੂੰ ਛੁੱਟੀ ਕਰ ਦਿੱਤੀ ਜਾਂਦੀ ਹੈ, ਉਹਨਾਂ ਨੂੰ ਵਿਹਲੇ ਕਰ ਦਿੱਤਾ ਜਾਂਦਾ ਹੈ।
ਜੀ, ਗ੍ਰੈਜੂਏਸ਼ਨ ਹੈ ਜੀ ਮੈਂ।
Post graduation.
Graduation.
Post graduate.
Graduation.
Graduate.
Post graduation. Graduation. ਤਕਰੀਬਨ ਪੱਚੀ ਕੁ ਜੂਨ ਨੂੰ ਮੈਸੇਜ ਆਉਂਦਾ WhatsApp ਤੇ ਤੇ ਗਰੁੱਪ ਕਾਲ ਵਗੈਰਾ ਹੁੰਦੀ ਆ ਜਿਹੜੇ ਸੀਨੀਅਰ ਅਧਿਕਾਰੀ ਨੇ, ਤੇ ਉਹਨਾਂ ਵੱਲੋਂ ਮੈਸੇਜ ਇਹ ਆਉਂਦਾ ਕਿ ਜਿਹੜੀ ਸਕੀਮ ਹੈ ਗਵਰਨਮੈਂਟ ਵੱਲੋਂ ਬੰਦ ਕਰ ਦਿੱਤੀ ਗਈ ਆ ਤੇ ਇਸ ਤੋਂ ਬਾਅਦ ਜਿਹੜੀ ਤੁਸੀਂ ਜਿਹੜੀ ਜੌਬ ਆ ਉਹ ਕਿਤੇ ਹੋਰ ਆਪਣੀ ਦੇਖ ਸਕਦੇ ਹੋ। ਤਨਖਾਹ ਹਜੇ ਤਕਰੀਬਨ ਜਿਹੜੇ ਡਰਾਈਵਰ ਵੀਰ ਨੇ ਉਹਨਾਂ ਦੀ ਤਾਂ ਦੋ ਮੰਥ ਦੀ ਪਈ ਆ, ਜਿਹੜੇ ਡਿਲੀਵਰੀ ਐਸੋਸੀਏਟ ਸੀਗੇ, ਮਤਲਬ ਡੀਏ ਭਰਤੀ ਸੀ ਪਲੱਸ ਟੂ ਬੇਸ ਤੇ, ਉਹਨਾਂ ਦੀ ਵੀ ਮਤਲਬ ਦੋ ਮਹੀਨੇ ਦੀ ਪਈ ਆ। ਸੋ ਜਿਹੜੇ ਸੁਪਰਵਾਈਜ਼ਰ ਗ੍ਰੈਜੂਏਸ਼ਨ ਸੀਗੇ ਲੜਕੇ, ਉਹਨਾਂ ਦੀ ਵੀ ਇੱਕ ਮੰਥ ਦੀ ਜਿਹੜੀ ਹਜੇ ਤਕਰੀਬਨ ਪੈਂਡਿੰਗ ਪਈ ਆ।
ਤੇ ਸਾਡੇ ਕੋਲ ਜੋ ਵੀ ਸਮਾਨ ਸੀਗਾ, ਮਸ਼ੀਨਾਂ, ਲੈਪਟਾਪ ਵਗੈਰਾ ਸਭ ਹੈਂਡਓਵਰ ਲੈ ਕੇ ਦੱਸਿਆ ਕੁਝ ਵੀ ਨਹੀਂ। ਸਾਡੀਆਂ ਸੈਲਰੀਆਂ ਵੀ ਰਹਿੰਦੀਆਂ ਨੇ। ਘਰ ਘਰ ਰਾਸ਼ਨ ਵਾਲੇ ਮੁੰਡੇ ਸੀਗੇ, ਇਹ ਲੋਕਾਂ ਦਾ ਰਾਸ਼ਨ ਖਾਂਦੇ ਸੀਗੇ ਜਾਂ ਉਹਨਾਂ ਤੋਂ ਪੈਸੇ ਲੈਂਦੇ ਜਾਂ ਕੁਝ ਵੀ ਸੀਗੇ, ਇਸ ਤਰ੍ਹਾਂ ਦੇ ਸਾਡੇ ਤੇ ਬਲੇਮ ਲੱਗ ਰਹੇ ਨੇ, ਪਰ ਉਹ ਬਲੇਮ ਸਾਰੇ ਹੀ ਝੂਠੇ ਨੇ। ਤੇ ਇਹ K Y C ਬਿਲਕੁਲ ਫ੍ਰੀ ਸੀ। ਇਸ ਦੇ ਨਾ ਡਿਪੋ ਹੋਲਡਰ ਜੋ ਕਰ ਰਹੇ ਸੀ, ਉਹਨਾਂ ਕੋਲ ਅਥਾਰਟੀ ਸੀ K Y C ਕਰਨ ਦੀ, ਤੇ ਉਹ K Y C ਕਰਨ ਦੇ ਕਿਸ ਪਿੰਡ ਤੋਂ ਸੌ ਰੁਪਈਆ, ਕਿਸੇ ਪਿੰਡ ਤੋਂ ਇੱਕ ਸੌ ਅੱਸੀ ਰੁਪਏ, ਅੱਡ ਅੱਡ ਮਤਲਬ ਪਿੰਡਾਂ ਦੇ ਵਿੱਚੋਂ ਅੱਡ ਅੱਡ ਰੇਟ ਇਹਨਾਂ ਨੇ ਆਪਣੇ ਫਿਕਸ ਕਰੇ ਹੋਏ ਨੇ।
ਸਰਪੰਚ ਸਾਹਿਬ, ਪੈਸੇ ਕਾਹਦੇ ਲੈਂਦੇ ਆ? ਇਹ ਕਾਹਦੇ ਹੀ ਕੇ ਵਾਈ ਦੇ।
ਅਸੀਂ ਰਾਤ ਦੇ ਦੋ ਦੋ ਵਜੇ ਤੱਕ, ਤਿੰਨ ਤਿੰਨ ਵਜੇ ਤੱਕ ਡਿਸਟ੍ਰੀਬਿਊਸ਼ਨ ਕਰੀ ਆ, ਕਿਉਂਕਿ ਵੀ ਇਹ ਸਕੀਮ ਨੂੰ ਸਫਲ ਬਣਾ ਦਈਏ, ਪਰ ਸਾਨੂੰ ਤਾਂ ਇਹਨਾਂ ਨੇ ਇਦਾਂ ਕੱਢ ਕੇ ਮਾਰਿਆ ਜਿਵੇਂ ਦੁੱਧ 'ਚੋਂ ਮੱਖੀ ਘਸੀਟੀ ਦੀ ਆ। ਮਸ਼ੀਨ ਤਿੰਨ ਮਹੀਨੇ ਦੀ ਪਰਚੀ ਕੱਟਦੀ ਆ, ਉਹਦਾ ਸਬੂਤ ਸਾਡੇ ਕੋਲ ਹੈਗਾ, ਪਰ ਉਹਨਾਂ ਨੂੰ ਦਿੱਤੀ ਜਾਂਦੀ ਹੈ ਇੱਕ ਮਹੀਨੇ ਦੀ ਕਹਿ ਕੇ ਵੀ ਦੋ ਮਹੀਨੇ ਦੀ ਤੁਹਾਡੀ ਦੂਸਰੇ ਡਿਪੂ ਵਾਲੇ ਜਿਹੜਾ ਨੂੰ ਹਟਾਇਆ ਉਹ ਖਾ ਗਏ। ਪਰ ਸਾਡੇ ਕੋਲ ਜਿਹੜੇ ਪ੍ਰੂਫ ਮਿਲੇ ਨੇ, ਉਹਦੇ ਵਿੱਚ ਸਾਫ਼ ਦਿਖ ਰਿਹਾ ਵੀ ਇਹ ਆਪਣੀ ਜਿੱਥੇ ਕੁਆਂਟੀਟੀ ਲਿਖੀ ਆਉਂਦੀ ਆ, ਉੱਥੇ ਆਪਣੀ ਮੋਹਰ ਲਾ ਕੇ ਚਲੇ ਜਾਂਦੇ ਨੇ ਵੀ ਕਿਸੇ ਨੂੰ ਪਤਾ ਨਾ ਲੱਗੇ, ਜਾਂ ਉਹ ਸਲਿੱਪ ਨੂੰ ਅੱਧਾ ਹੀ ਪਾੜ ਦਿੰਦੇ ਨੇ।
ਸਤਿ ਸ਼੍ਰੀ ਅਕਾਲ, Punjabi radio U S A, Punjabi T V U S A ਵੇਖਣਾ ਤੁਸੀਂ ਸ਼ੁਰੂ ਕਰ ਚੁੱਕੇ ਹੋ। ਪੰਜਾਬ ਦਾ ਜਲੰਧਰ ਪੱਛਮੀ ਇਸ ਸਮੇਂ ਧਰਨਿਆਂ ਦਾ ਗੜ੍ਹ ਬਣ ਚੁੱਕਿਆ ਹੈ। ਵੱਖ-ਵੱਖ ਧਿਰਾਂ ਆ ਕੇ ਧਰਨੇ ਲਗਾ ਰਹੀਆਂ ਨੇ, ਪ੍ਰਦਰਸ਼ਨ ਕਰ ਰਹੀਆਂ ਨੇ। ਉਹਨਾਂ ਵਿੱਚ ਉਹ ਲੋਕ ਵੀ ਮੌਜੂਦ ਨੇ ਜਿਹੜੇ ਵਿਚਾਰੇ ਹਾਲੇ ਕੁਝ ਦਿਨ ਪਹਿਲਾਂ ਹੀ ਸਰਕਾਰ ਦੀ ਕਾਰਗੁਜ਼ਾਰੀ ਦੇ ਵਿੱਚ ਸ਼ਾਮਲ ਹੋਏ ਸਨ, ਹਿੱਸਾ ਬਣੇ ਸਨ। ਮੈਂ ਗੱਲ ਕਰ ਰਿਹਾ ਘਰ-ਘਰ ਰਾਸ਼ਨ ਪਹੁੰਚਾਉਣ ਵਾਲੀ ਸਕੀਮ ਦੀ। ਘਰ-ਘਰ ਰਾਸ਼ਨ ਪਹੁੰਚਾਉਣ ਵਾਲੀ ਜਿਹੜੀ ਸਕੀਮ ਸੀ, ਉਹ ਇੱਕ ਜਨਵਰੀ ਨੂੰ ਕਹਿੰਦੇ ਸੀ ਵੀ ਲਾਗੂ ਹੋਣੀ ਹੈ, ਪੰਜ ਫਰਵਰੀ ਨੂੰ ਉਹਨੂੰ ਅਫੀਸ਼ੀਅਲੀ ਲਾਂਚ ਕਰ ਦਿੱਤਾ ਜਾਂਦਾ ਹੈ, ਪਰ ਜੂਨ ਆਉਂਦਿਆਂ ਆਉਂਦਿਆਂ ਸਾਰੇ ਕਰਮਚਾਰੀਆਂ ਨੂੰ ਛੁੱਟੀ ਕਰ ਦਿੱਤੀ ਜਾਂਦੀ ਹੈ, ਉਹਨਾਂ ਨੂੰ ਵਿਹਲੇ ਕਰ ਦਿੱਤਾ ਜਾਂਦਾ ਹੈ। ਹਰ ਗੱਲ ਤੇ ਜਿਹੜੀ ਪੰਜਾਬ ਸਰਕਾਰ ਹੈ ਉਹ ਸਟੈਂਡ ਪਹਿਲਾਂ ਲੈ ਲੈਂਦੀ ਹੈ, ਬਾਅਦ ਚੋਂ ਦਬਾਅ ਹੇਠ ਆ ਕੇ ਸਟੈਂਡ ਵਾਪਸ ਲੈ ਲੈਂਦੀ ਹੈ। ਇਹ ਹਰ ਜਗ੍ਹਾ ਵਾਪਰ ਰਿਹਾ। ਸਾਡੇ ਨਾਲ ਘਰ ਘਰ ਰਾਸ਼ਨ ਪਹੁੰਚਾਉਣ ਵਾਲੀ ਜਿਹੜੀ ਸਕੀਮ ਹੈ ਉਸ ਦੇ ਅੰਡਰ ਭਰਤੀ ਕੀਤੇ ਗਏ ਨੌਜਵਾਨ ਮੌਜੂਦ ਨੇ। ਗੱਲਬਾਤ ਉਹਨਾਂ ਦੇ ਨਾਲ ਕਰਦੇ ਆ, ਉਹਨਾਂ ਤੋਂ ਜਾਣਦੇ ਆ ਵੀ ਉਹਨਾਂ ਨੇ ਕੋਈ ਗਲਤੀ ਕੀਤੀ ਸੀ ਜਿਸ ਕਰਕੇ ਉਹਨਾਂ ਨੂੰ ਕੱਢ ਦਿੱਤਾ ਜਾਂ ਫਿਰ ਹੋਇਆ ਕੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਖੰਨੇ ਆ ਜੀ, ਖੰਨਾ ਬਲਾਕ ਆ।
ਤੁਹਾਡੀ
ਸਾਡੇ ਜਿੰਨੇ ਇੱਥੇ ਨੌਜਵਾਨ ਪਹੁੰਚੇ ਨੇ ਜਲੰਧਰ, ਇਹ ਸਾਰੇ ਖੰਨੇ ਬਲਾਕ ਦੇ ਨੇ ਜੀ।
ਤੁਹਾਡੀ ਪੋਸਟ ਕਹਿ ਲਓ ਵੀ ਤੁਸੀਂ ਪੜ੍ਹੇ ਲਿਖੇ ਕਿੰਨੇ ਹੋ?
ਹਾਂਜੀ, ਗ੍ਰੈਜੂਏਸ਼ਨ ਹੈ ਜੀ ਮੈਂ। ਬਾਕੀ
ਤੁਸੀਂ ਕਿੰਨੇ?
Post graduation
ਤੁਸੀਂ ਕਿੰਨੇ?
ਗ੍ਰੈਜੂਏਸ਼ਨ,
ਤੁਸੀਂ ਬਾਈ Post graduation.
Post graduate.
ਤੁਸੀਂ ਬਾਈ?
Graduation.
Graduate.
Post graduation.
Graduation.
ਸਾਰੇ ਦੇ ਸਾਰੇ ਗ੍ਰੈਜੂਏਟ ਨੇ। ਇਹ ਵੀ ਨਹੀਂ ਕਹਿ ਸਕਦੇ ਕਿ ਦਸਵੀਂ ਜਾਂ ਬਾਰ੍ਹਵੀਂ ਫੇਲ ਜਾਂ ਪਾਸ ਵਿਅਕਤੀ ਹੈ, ਸਾਰੇ ਦੇ ਸਾਰੇ ਵੈਲ ਐਜੂਕੇਟਡ ਨੇ। ਹੁਣ ਬਾਈ ਗੱਲ ਸ਼ੁਰੂ ਕਰਦੇ ਹਾਂ, ਕੀ ਹੋਇਆ ਸੀ, ਕੀ ਸਾਰੀ ਕਹਾਣੀ ਸੀ? ਕਿਉਂਕਿ ਘਰ ਘਰ ਰਾਸ਼ਨ ਨੂੰ ਪ੍ਰਮੋਟ ਬਹੁਤ ਕੀਤਾ ਗਿਆ, ਅਦਾਲਤ 'ਚ ਕੇਸ ਵੀ ਲੜਿਆ ਸਰਕਾਰ ਨੇ ਵੀ ਡੀਪੂ ਵਾਲੇ ਜਿਹੜੇ ਅੜ ਗਏ ਸੀ ਵੀ ਅਸੀਂ ਨਹੀਂ ਕਰਨ ਦੇਣਾ। ਪਰ ਤੁਸੀਂ ਕਿਸ ਦਿਨ ਭਰਤੀ ਹੁੰਨੇ ਹੋ, ਘਰ ਦੇ ਵਿੱਚ ਉਸ ਸਮੇਂ ਮਾਹੌਲ ਕਿਹੋ ਜਿਹਾ ਹੁੰਦਾ ਹੈ ਤੇ ਉਸ ਤੋਂ ਬਾਅਦ ਕਿੱਦਾਂ ਪ੍ਰੋਸੈਸ ਚੱਲਿਆ ਸਾਰਾ?
ਦੇਖੋ ਜੀ, ਡੀ ਕਾਰਟ ਕੰਪਨੀ ਹੈ ਜੀ, ਡੀ ਕਾਰਟ ਬਰਿੰਦਾਵਨ। ਇਹਨਾਂ ਦੇ ਜਿਹੜੇ ਮੁਲਾਜ਼ਮ ਸੀਗੇ, ਇਹ ਮਾਰਕਫੈਡ ਦੇ ਅਧਿਕਾਰੀਆਂ ਦੇ ਨਾਲ ਇਹ ਪਿੰਡਾਂ 'ਚ ਆਉਂਦੇ ਨੇ ਤੇ ਸਾਨੂੰ ਪਤਾ ਲੱਗਦਾ ਕਿ ਜਿਹੜੇ ਵੈਕੈਂਸੀ ਨੇ ਇਹ ਡਿਪੂਆਂ ਦੇ ਵਿੱਚ ਜਿਹੜੇ ਓਪਨ ਹੋਣੇ ਨੇ ਉਹਨਾਂ 'ਚ ਨਿਕਲੀਆਂ ਨੇ, ਤੇ ਅਸੀਂ ਉਦੋਂ ਅਪਲਾਈ ਕੀਤਾ ਤੇ ਸਾਨੂੰ ਜੌਬ ਆ ਜਿਹੜੀ ਉਹ ਮਿਲ ਗਈ ਡਿਪੂਆਂ ਦੇ ਵਿੱਚ। ਉਸ ਤੋਂ ਬਾਅਦ ਇਹ ਜਿਹੜੀ ਦਸ ਫਰਵਰੀ ਸੀਗੀ ਦੋ ਹਜ਼ਾਰ ਚੌਵੀ, ਇਹਦੇ ਵਿੱਚ ਖੰਨੇ ਸ਼ਹਿਰ ਦੇ ਵਿੱਚ ਹੀ ਸੀਐਮ ਭਗਵੰਤ ਮਾਨ ਸਾਹਿਬ ਅਤੇ ਦਿੱਲੀ ਸੀਐਮ ਕੇਜਰੀਵਾਲ, ਇਹ ਆਪਣੇ ਦੋਨੋਂ ਜਿਹੜੇ ਮੁੱਖ ਮੰਤਰੀ ਇਹ ਪਹੁੰਚੇ ਸਨ ਤੇ ਇਹਨਾਂ ਨੇ ਜਿਹੜੀ ਇਹ ਸਕੀਮ ਲਾਂਚ ਕੀਤੀ ਸੀ ਦਸ ਫਰਵਰੀ ਨੂੰ, ਤੇ ਉਸ ਦੇ ਵਿੱਚ ਤਕਰੀਬਨ
ਜੀ ਜੀ ਆਹ ਵੀਡੀਓ ਵੀ ਦੇਖ ਸਕਦੇ ਹੋ ਬਾਈ ਹੁਣੀ ਆ। ਬਾਈ ਤੁਸੀਂ ਤੁਰੇ ਜਾਂਦੇ ਹੋ ਮੋਰੇ।
ਹਾਂਜੀ ਹਾਂਜੀ ਵੀਰੇ।
ਇਹ ਰੈਲੀ ਕੀਤੀ ਗਈ ਸੀ ਬਕਾਇਦਾ, ਇਸ ਜਿਹੜੀ ਸਕੀਮ ਸੀ ਘਰ ਘਰ ਰਾਸ਼ਨ ਭੇਜਣ ਵਾਲੀ, ਇਸ ਨੂੰ ਲਾਂਚ ਕੀਤਾ ਜਾਂਦਾ ਹੈ ਪੂਰੀ ਕਹਿ ਲਓ ਵੀ ਸ਼ਾਨੋ ਸ਼ੌਕਤ ਦੇ ਨਾਲ, ਤੇ ਮੁੱਖ ਮੰਤਰੀ ਸਾਹਿਬ ਹਰੀ ਝੰਡੀ ਦਿੰਦੇ ਨਜ਼ਰ ਆਉਂਦੇ ਨੇ। ਪਰ ਉਸ ਤੋਂ ਬਾਅਦ ਇਸ ਦੇ ਨਾਲ ਹੋਇਆ ਕੀ, ਉਹ ਜਾਣਦੇ ਬਾਈ ਹੁਣਾਂ ਤੋਂ ਜੀ।
ਹਾਂਜੀ, ਉਸ ਤੋਂ ਬਾਅਦ ਜਿਹੜੀ ਇਹ ਜਿਹੜੀ ਸਕੀਮ ਹੈ ਇਹ ਤਕਰੀਬਨ ਚਾਰ ਕੁ ਮਹੀਨੇ ਜਿਹੜੀ ਚੱਲਦੀ ਆ, ਤੇ ਜੂਨ ਦੇ ਸਾਨੂੰ ਤਕਰੀਬਨ ਪੱਚੀ ਕੁ ਜੂਨ ਨੂੰ ਮੈਸੇਜ ਆਉਂਦਾ WhatsApp ਤੇ, ਤੇ ਗਰੁੱਪ ਕਾਲ ਵਗੈਰਾ ਹੁੰਦੀ ਆ। ਜਿਹੜੇ ਸੀਨੀਅਰ ਅਧਿਕਾਰੀ ਨੇ ਡੀ ਕਾਰਟ ਆ ਜਿਹੜੀ ਆਪਣੇ ਕੰਪਨੀ ਆ ਬਰਿੰਦਾਵਨ, ਤੇ ਉਹਨਾਂ ਵੱਲੋਂ ਮੈਸੇਜ ਇਹ ਆਉਂਦਾ ਕਿ ਜਿਹੜੀ ਸਕੀਮ ਹੈ ਗਵਰਨਮੈਂਟ ਵੱਲੋਂ ਬੰਦ ਕਰ ਦਿੱਤੀ ਗਈ ਆ, ਤੇ ਇਸ ਤੋਂ ਬਾਅਦ ਜਿਹੜੀ ਤੁਸੀਂ ਇਹ ਜਿਹੜੀ ਜੌਬ ਆ ਉਹ ਕਿਤੇ ਹੋਰ ਆਪਣੀ ਦੇਖ ਸਕਦੇ ਹੋ।
ਤੇ ਤੁਹਾਨੂੰ ਤਨਖਾਹ ਵਗੈਰਾ ਜਿਹੜੇ ਤੁਹਾਡੇ ਭੱਤੇ ਫਸੇ ਹੋਏ ਸੀ ਜਾਂ ਫਿਰ ਤੁਹਾਡੇ ਰਹਿੰਦੀ ਹੋਊਗੀ ਤਨਖਾਹ, ਉਹ ਸਾਰੀ ਮਿਲ ਗਈ ਹੈ ਤੁਹਾਨੂੰ?
ਨਹੀਂ ਜੀ, ਤਨਖਾਹ ਹਜੇ ਤਕਰੀਬਨ ਜਿਹੜੇ ਡਰਾਈਵਰ ਵੀਰ ਨੇ ਉਹਨਾਂ ਦੀ ਤਾਂ ਦੋ ਮੰਥ ਦੀ ਪਈ ਆ, ਜਿਹੜੇ ਡਿਲੀਵਰੀ ਐਸੋਸੀਏਟ ਸੀਗੇ ਮਤਲਬ ਡੀਏ ਭਰਤੀ ਸੀ ਪਲੱਸ ਟੂ ਬੇਸ ਤੇ, ਉਹਨਾਂ ਦੀ ਵੀ ਮਤਲਬ ਦੋ ਮਹੀਨੇ ਦੀ ਪਈ ਆ। ਸੋ ਜਿਹੜੇ ਸੁਪਰਵਾਈਜ਼ਰ ਗ੍ਰੈਜੂਏਸ਼ਨ ਸੀਗੇ ਲੜਕੇ, ਉਹਨਾਂ ਦੀ ਵੀ ਵਨ ਮੰਥ ਦੀ ਜਿਹੜੀ ਹਜੇ ਤਕਰੀਬਨ ਪੈਂਡਿੰਗ ਪਈ ਆ। ਉਸ ਤੋਂ ਇਲਾਵਾ ਜਿਹੜੇ ਇਨਸੈਂਟਿਵ ਨੇ ਉਹ ਹੋ ਗਏ। ਬਾਕੀ ਆਇਆ ਵੀ ਚਲੋ ਕੰਮਕਾਰ ਜਦੋਂ ਆਪਾਂ ਕਿਸੇ ਫੀਲਡ ਦੇ ਵਿੱਚ ਕਰਦੇ ਹਾਂ ਤਾਂ ਕੁਛ ਜਿਹੜੇ ਆਪਣੇ ਪੱਲਿਓਂ ਖਰਚ ਹੁੰਦੇ ਨੇ ਉਹ ਚਲੋ ਬਹੁਤੇ ਆਪਾਂ ਬੋਦਰ ਨਹੀਂ ਕਰਦੇ ਹੈਗੇ, ਉਹ ਕੁਛ ਆਪਾਂ ਨਹੀਂ ਗਿਣੇ ਜਾਂਦੇ ਹੈਗੇ ਉਹ ਚੀਜ਼ਾਂ 'ਚ।
ਹਾਂ ਹਾਂ ਠੀਕ ਹੈ ਬਾਈ। ਹੁਣ ਤੁਸੀਂ ਇਸ ਇੱਥੇ ਕੇਸ ਮੰਗ ਨੂੰ ਲੈ ਕੇ ਆਏ ਹੋ, ਕਿਉਂਕਿ ਇੱਥੇ ਤਾਂ ਇਲੈਕਸ਼ਨ ਹੈ, ਪੂਰਾ ਜ਼ੋਰ ਲੱਗਿਆ ਹੋਇਆ ਸਰਕਾਰ ਦਾ। ਤੁਹਾਡੀ ਮੰਗ ਕੀ ਹੈ? ਤੁਸੀਂ ਸਰਕਾਰ ਦੇ ਵਿਰੋਧ ਚ ਆਏ ਹੋ, ਸਰਕਾਰ ਨਾਲ ਗੱਲ ਕਰਨ ਆਏ ਹੋ ਜਾਂ ਕੀ ਕਰਨ ਆਏ ਹੋ?
ਦੇਖੋ ਜੀ, ਅਸੀਂ ਤਾਂ ਫਿਲਹਾਲ ਸਰਕਾਰ ਦੇ ਅਸੀਂ ਗੱਲਬਾਤ ਕਰਨ ਹੀ ਆਏ ਹਾਂ। ਤਕਰੀਬਨ ਪੰਜਾਬ ਦੇ ਬਾਰਾਂ ਜਾਂ ਪੰਦਰਾਂ ਜ਼ਿਲ੍ਹਿਆਂ ਦੇ ਵਿੱਚੋਂ ਉਰੇ ਲੜਕੇ ਪਹੁੰਚੇ ਨੇ, ਕਿਉਂਕਿ ਬਾਰਿਸ਼ ਕਰਕੇ ਕਈ ਜ਼ਿਲ੍ਹਿਆਂ ਦੇ ਵਿੱਚੋਂ ਜਿਹੜੇ ਲੜਕੇ ਨਹੀਂ ਪਹੁੰਚ ਪਾਏ ਹੈਗੇ, ਤੇ ਤਕਰੀਬਨ ਫਿਲਹਾਲ ਅਸੀਂ ਸੱਤਰ ਅੱਸੀ ਜਿਹੜੇ ਲੜਕੇ ਇੱਥੇ ਪਹੁੰਚੇ ਹਾਂ। ਤੇ ਅਸੀਂ ਸਿਰਫ ਪੰਜਾਬ ਸਰਕਾਰ ਦੇ ਨਾਲ, ਭਗਵੰਤ ਮਾਨ ਸਾਹਿਬ ਨਾਲ ਇਹੀ ਗੱਲ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਇਹ ਡਿਪੂ ਬੰਦ ਹੋਏ ਨੇ ਜਾਂ ਇਹ ਸਕੀਮ ਬੰਦ ਹੋਈ ਆ, ਜਦੋਂ ਵੀ ਇਹ ਮਤਲਬ ਲਾਂਚ ਦੁਬਾਰਾ ਹੋਣੀ ਆ, ਜਿਹੜਾ ਸਾਨੂੰ ਪਤਾ ਲੱਗਿਆ ਕਿ ਉਹਦੇ ਵਿੱਚ ਇੱਕ ਜਿਹੜੀ ਪਹਿਲ ਦੇ ਆਧਾਰ ਤੇ ਨੌਜਵਾਨਾਂ ਨੂੰ ਜਿਹੜੀ ਨੌਕਰੀ ਦੁਬਾਰਾ ਦਿੱਤੀ ਜਾਵੇ। ਬਾਕੀ ਹਜੇ ਸਾਨੂੰ ਇਸ ਬਾਰੇ ਪੂਰੀ ਇਨਫੋਰਮੇਸ਼ਨ ਨਹੀਂ ਹੈਗੀ ਕਿ ਇਹ ਜਿਹੜੇ ਡਿਪੂ ਓਪਨ ਹੋਏ ਨੇ ਰੀਓਪਨ ਹੋਣੇ ਨੇ ਜਾਂ ਨਹੀਂ ਹੋਣੇ, ਇਸ ਬਾਰੇ ਕੋਈ ਨਹੀਂ ਪਤਾ।
ਮਤਲਬ ਕਿ ਤੁਹਾਡੇ ਤੋਂ ਇਹ ਜਾਣਕਾਰੀ ਨਹੀਂ ਹੈਗੀ ਵੀ ਇਹ ਜਿਹੜੀ ਸਕੀਮ ਹੈ ਸਰਕਾਰ ਵੱਲੋਂ ਬੰਦ ਕਰ ਦਿੱਤੀ ਗਈ ਹੈ ਜਾਂ ਫਿਰ ਜਿਹੜੀ ਕੰਪਨੀ 'ਚ ਤੁਸੀਂ ਹਾਇਰ ਸੀ ਉਹ ਕੰਪਨੀ ਤੋਂ ਠੇਕਾ ਖੋਹ ਲਿਆ ਗਿਆ, ਇਹ
ਨਹੀਂ, ਇਹਦੇ ਵਿੱਚ ਦੇਖੋ ਜੀ, ਕੰਪਨੀ ਤਾਂ ਸਰਕਾਰ ਨੂੰ ਬਲੇਮ ਕਰ ਰਹੀ ਹੈ ਤੇ ਸਰਕਾਰ ਦੇ ਜਿਹੜੇ ਆਪਣੇ ਅਧਿਕਾਰੀ ਨੇ ਉਹਨਾਂ ਨਾਲ ਜਦੋਂ ਗੱਲਬਾਤ ਹੁੰਦੀ ਆ, ਉਹ ਕਹਿੰਦੇ ਨੇ ਜੀ ਕੰਪਨੀ ਦੇ ਵਿੱਚ ਕੁਝ ਖਾਮੀਆਂ ਸੀਗੀਆਂ, ਇਸ ਕਰਕੇ ਅਸੀਂ ਕੰਪਨੀ ਨੂੰ ਜਿਹੜਾ ਟੈਂਡਰ ਨਹੀਂ ਦਿੱਤਾ ਅੱਗੇ। ਇਹਦੇ ਵਿੱਚ ਹੁਣ ਵਿੱਚ ਕੀ ਪ੍ਰੋਬਲਮਾਂ ਨੇ, ਇਹ ਹੁਣ ਕੰਪਨੀ ਦੇ ਮੁਲਾਜ਼ਮ ਜਾਂ ਫਿਰ ਸਰਕਾਰ ਦੇ ਮੁਲਾਜ਼ਮ ਹੀ ਦੱਸ ਸਕਦੇ ਨੇ। ਫਿਲਹਾਲ ਤਾਂ ਸਾਨੂੰ ਇਹੀ ਨੋਟਿਸ ਆਉਂਦਾ ਕਿ ਬਾਈ ਤੁਸੀਂ ਕੱਲ੍ਹ ਤੋਂ ਤੁਸੀਂ ਜੌਬ ਤੋਂ ਜਿਹੜੇ ਉਹ ਹਟਾ ਦਿੱਤੇ ਜਾਂਦੇ ਹੋ ਬਿਨਾਂ ਕਿਤੇ ਨੋਟਿਸ ਪੀਰੀਅਡ ਤੋਂ ਹੀ।
ਬਿਨਾਂ ਕੋਈ ਨੋਟਿਸ ਪੀਰੀਅਡ। ਜੀ ਜੀ। ਸੋ ਇਹ ਸਰਕਾਰ ਦੀ ਕਾਰਸਤਾਨੀ ਹੈ ਕਿ ਬਿਨਾਂ ਕਿਸੇ ਨੋਟਿਸ ਪੀਰੀਅਡ ਦੇ ਬਾਈ ਹੁਣਾਂ ਨੂੰ ਇੱਕ ਕਾਲ ਕਰਕੇ ਕਹਿ ਦਿੱਤਾ ਜਾਂਦਾ ਹੈ ਵੀ ਕੱਲ ਤੋਂ ਤੁਸੀਂ ਕੋਈ ਹੋਰ ਜੌਬ ਦੇਖ ਲਿਓ। ਘਰ ਘਰ ਰਾਸ਼ਨ ਪਹੁੰਚਾਉਣ ਦੀ ਜਿਹੜੀ ਸਕੀਮ ਸ਼ੁਰੂ ਹੋਈ ਸੀ ਉਸ ਨੂੰ ਲੈ ਕੇ ਇਸ ਤਰੀਕੇ ਦੇ ਨਾਲ ਦਿਵਾਲਾ ਨਿਕਲਿਆ ਹੈ। ਹਾਲਾਂਕਿ ਹਾਲੇ ਤੱਕ ਇਸ ਗੱਲ ਤੇ ਮੋਹਰ ਨਹੀਂ ਲੱਗ ਸਕੀ ਹੈ ਕਿ ਇਸ ਨੂੰ ਸਰਕਾਰ ਵੱਲੋਂ ਖਤਮ ਕਰ ਦਿੱਤਾ ਗਿਆ ਹੈ ਜਾਂ ਫਿਰ ਉਹ ਕੰਪਨੀ ਨੂੰ ਜਿਹੜਾ ਦਿੱਤਾ ਗਿਆ ਹੋਊਗਾ ਠੇਕਾ, ਉਹ ਠੇਕਾ ਖਤਮ ਕਰ ਦਿੱਤਾ ਗਿਆ ਹੈ ਜਾਂ ਉਸ ਦੇ ਵਿੱਚ ਕੋਈ ਘਪਲਾ ਹੋਇਆ ਹੈ। ਇਸ ਤਰੀਕੇ ਦੇ ਨਾਲ ਗ੍ਰੈਜੂਏਟ ਨੌਜਵਾਨ ਜਦੋਂ ਸੜਕਾਂ ਤੇ ਉਤਰਨ ਨੂੰ ਮਜਬੂਰ ਹੋਣਗੇ, ਫਿਰ ਇਹਨਾਂ ਨੂੰ ਕੀ ਨਾਮ ਦਿੱਤਾ ਜਾਂਦਾ ਹੈ ਕਿ ਇਹ ਤਾਂ ਧਰਨਾ ਕਰਨ ਹੀ ਆਏ ਨੇ, ਇਹਨਾਂ ਨੇ ਸਿਰਫ ਸਰਕਾਰ ਦਾ ਵਿਰੋਧ ਕਰਨਾ ਹੈ, ਇਹ ਹੋਰ ਪਾਰਟੀਆਂ ਤੋਂ ਨੇ। ਉਹਨਾਂ ਨੇ ਸਾਫ਼-ਸਾਫ਼ ਕਿਹਾ ਕਿ ਅਸੀਂ ਨਾ ਤਾਂ ਕਿਸੇ ਦਾ ਵਿਰੋਧ ਕਰਨ ਆਏ ਹਾਂ, ਸਿਰਫ ਇੰਨਾ ਦੱਸਣ ਆਏ ਹਾਂ ਕਿ ਸਾਨੂੰ ਪਹਿਲ ਦੀ ਆਧਾਰ ਤੇ ਮੌਕਾ ਦਿੱਤਾ ਜਾਵੇ, ਜਦੋਂ ਇਸ ਤੋਂ ਬਾਅਦ ਮੁੜ ਕੇ ਅੱਗੇ ਗੱਲਬਾਤ ਤੁਰਨੀ ਹੈ ਜਾਂ ਇਹ ਸਕੀਮ ਲਾਗੂ ਹੋਣੀ ਹੈ। ਤੇ ਕੁਝ ਕਹਿਣਾ ਚਾਹੁੰਦੇ ਹੋ ਬਾਈ?
ਬਸ ਇਹੀ ਕਹਿਣਾ ਚਾਹੁੰਦੇ ਕਿ ਸਾਨੂੰ ਤਾਂ ਆਪ ਖੁਸ਼ੀ ਆ ਜਦੋਂ ਸਾਨੂੰ ਪਤਾ ਲੱਗਿਆ ਕਿ ਜਿਹੜੀ ਮਾਰਕਫੈਡ ਆ, ਇਹ ਪੰਜਾਬ ਗੌਰਮੈਂਟ ਦਾ ਚਲੋ ਅਦਾਰਾ, ਕਿ ਇਹਨਾਂ ਦੇ ਜਿਹੜੇ ਪ੍ਰੋਡਕਟ ਨੇ ਉਹ ਆਪਣੇ ਲਾਂਚ ਹੋ ਰਹੇ ਨੇ, ਕਿਉਂਕਿ ਜੇਕਰ ਆਪਾਂ ਕਾਰਪੋਰੇਟ ਨਾਲ ਲੜਨਾ ਤਾਂ ਸਰਕਾਰ ਨੂੰ ਆਪਣੇ ਜਿਹੜੇ ਬੰਦੋਬਸਤ ਕਰਨੇ ਚਾਹੀਦੇ ਨੇ। ਤਾਂ ਜਦੋਂ ਸਾਨੂੰ ਪਤਾ ਲੱਗਿਆ ਕਿ ਮਾਰਕਫੈਡ ਦੇ ਇੰਨੇ ਜ਼ਿਆਦਾ ਪ੍ਰੋਡਕਟ ਆ ਰਹੇ ਨੇ, ਤਾਂ ਸਾਨੂੰ ਲੱਗਿਆ ਵੀ ਸ਼ਾਇਦ ਹੁਣ ਜਿਹੜੀ ਅਡਾਨੀ ਅੰਬਾਨੀ ਦੀ ਆਪਾਂ ਕਾਰਪੋਰੇਟ ਦੀ ਗੱਲ ਕਰਦੇ ਹਾਂ, ਵੀ ਸਰਕਾਰ ਦੇ ਵਿੱਚ ਜਿਹੜੇ ਇਹ ਪ੍ਰੋਡਕਟ ਲੈ ਕੇ ਆ ਰਹੀ ਆ ਮਾਰਕਫੈਡ ਨੂੰ ਇੰਨਾ ਵਧੀਆ ਉਪਰਾਲਾ ਕੀਤਾ ਮਾਰਕਫੈਡ ਨੇ, ਵੀ ਚਲੋ ਅਸੀਂ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਮਾਰਕਫੈਡ ਨੂੰ ਸਫਲ ਬਣਾਈਏ ਤੇ ਅਤੇ ਜਿਹੜਾ ਪੰਜਾਬ ਦੀ ਤਰੱਕੀ 'ਚ ਅਸੀਂ ਆਪਣਾ ਜਿਹੜਾ ਯੋਗਦਾਨ ਪਾ ਸਕੀਏ। ਸਾਡੇ ਵੱਲੋਂ ਤਾਂ ਇਹੀ।
ਜੀ ਬਹੁਤ ਬਹੁਤ ਜੀ ਧੰਨਵਾਦ, ਬਹੁਤ ਬਹੁਤ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਅਸੀਂ ਭਗਵੰਤ ਮਾਨ ਜੀ ਵੱਲੋਂ ਚਲਾਈ ਗਈ ਸਕੀਮ ਘਰ ਘਰ ਰਾਸ਼ਨ ਦੇ ਮੁਲਾਜ਼ਮ ਆ। ਇਹ ਸਾਰੇ ਅਸੀਂ ਖੰਨੇ ਤੋਂ ਆਏ ਆ ਉਰੇ, ਤੇ ਸਾਨੂੰ ਨਾ ਇਸ ਸਕੀਮ ਨੂੰ ਪੱਚੀ ਜੂਨ ਨੂੰ ਬੰਦ ਕਰਕੇ ਇੱਕੋ ਦਿਨ ਸਾਡੇ WhatsApp ਗਰੁੱਪਾਂ ਤੇ ਜਾਂ ਕਾਲ ਤੇ ਸਾਨੂੰ ਮੈਸੇਜ ਆਏ ਤੇ ਕਿ ਵੀ ਇਹ ਸਕੀਮ ਅੱਜ ਤੋਂ ਬੰਦ ਕਰ ਦਿੱਤੀ ਗਈ ਹੈ ਸਰਕਾਰ ਵੱਲੋਂ। ਤੇ ਸਾਡੇ ਕੋਲ ਜੋ ਵੀ ਸਮਾਨ ਸੀਗਾ, ਮਸ਼ੀਨਾਂ, ਲੈਪਟਾਪ ਵਗੈਰਾ ਸਭ ਹੈਂਡਓਵਰ ਲੈ ਕੇ, ਦੱਸਿਆ ਕੁਝ ਵੀ ਨਹੀਂ, ਸਾਡੀਆਂ ਸੈਲਰੀਆਂ ਵੀ ਰਹਿੰਦੀਆਂ ਨੇ। ਤੇ ਉਸ ਤੋਂ ਬੰਦ ਹੋਣ ਤੋਂ ਉਪਰੰਤ ਤੇ ਸਾਡੇ ਤੇ ਬਲੇਮ ਲੱਗ ਰਹੇ ਨੇ, ਜਿਵੇਂ ਕਿ ਇੱਦਾਂ ਤੁਸੀਂ ਦਿਖਾ ਰਹੇ ਤੁਹਾਨੂੰ ਵੀਡੀਓ ਦੇ ਵਿੱਚ ਕਿ ਵੀ ਇਹ ਬੰਦੇ ਜੋ ਘਰ ਘਰ ਰਾਸ਼ਨ ਵਾਲੇ ਮੁੰਡੇ ਸੀਗੇ, ਇਹ ਲੋਕਾਂ ਦਾ ਰਾਸ਼ਨ ਖਾਂਦੇ ਸੀਗੇ ਜਾਂ ਉਹਨਾਂ ਤੋਂ ਪੈਸੇ ਲੈਂਦੇ ਜਾਂ ਕੁਝ ਵੀ ਸੀਗੇ, ਇਸ ਤਰ੍ਹਾਂ ਦੇ ਸਾਡੇ ਤੇ ਬਲੇਮ ਲੱਗ ਰਹੇ ਨੇ, ਪਰ ਉਹ ਬਲੇਮ ਸਾਰੇ ਹੀ ਝੂਠੇ ਨੇ। ਹਾਂ, ਸਾਡੇ ਕੋਲ ਇਸ ਤੇ ਜਿਹੜੇ ਡਿਪੂ ਹੋਲਡਰਾਂ ਵੱਲੋਂ ਲੁੱਟ ਖੋਹ ਹੋ ਰਹੀ ਆ, ਉਹ ਸਾਰੀ ਸਾਡੇ ਕੋਲ ਇਸ ਵੀਡੀਓ ਦੇ ਵਿੱਚ ਆ।
ਅਸੀਂ ਤੁਹਾਨੂੰ ਹੁਣ ਦਿਖਾ ਸਕਦੇ ਹਾਂ ਇਹਦੇ ਵਿੱਚ।
ਇਹ ਕਾਹਦੇ ਜੀ? ਕੇ ਵਾਈ ਦੇ। ਸਰਪੰਚ ਸਾਹਿਬ, ਪੈਸੇ ਕਾਹਦੇ ਲੈਂਦੇ ਆ? ਇਹ ਕਾਹਦੇ ਜੀ? ਕੇ ਵਾਈ ਦੇ। ਹੋਰ ਪਾਸੇ ਤਾਂ ਲਏ ਨਹੀਂ ਹੈਗੇ, ਜੇ ਸਾਡੇ ਪਿੰਡੇ ਲੈਣ ਲੱਗੇ ਆ।
ਜੀ ਲੈ ਆ ਉਧਰ।
ਨਾ ਜ- ਲੱਖੋ ਵਾਲਾ ਵੀ ਨਹੀਂ ਲਏ ਹੈਗੇ, ਲੱਖੋ ਵਾਲੇ ਦੇ ਬੰਦੇ ਆਏ ਹੋਏ ਆਪਣੇ ਪਿੰਡ।
ਯਾਰ ਉਹ ਨਹੀਂ ਹੈਗਾ, ਨਹੀਂ ਨਹੀਂ ਦੇਣੇ ਤੂੰ ਨਾ।
ਨਹੀਂ ਨਹੀਂ, ਮੈਂ ਕਾਹਦੇ ਤੇਰੇ ਤੋਂ ਸਾਰਿਆਂ ਦੇ ਨਾਲ ਮੈਂ ਇਕੱਲੇ ਦਾ ਥੋੜ੍ਹਾ ਫਿਰ ਕਹਿਣਾ, ਸਾਰਿਆਂ ਤੋਂ ਕਾਹਦੇ ਲੈਂਦੇ ਆ ਤੁਸੀਂ?
ਇਹ K Y C Bharat ਸਰਕਾਰ ਵੱਲੋਂ ਚਲਾਈ ਗਈ ਸੀਗੀ ਤੇ ਇਹ K Y C ਬਿਲਕੁਲ ਫ੍ਰੀ ਸੀ। ਇਸ ਦੇ ਨਾ ਡਿਪੋ ਹੋਲਡਰ ਜੋ ਕਰ ਰਹੇ ਸੀ, ਉਹਨਾਂ ਕੋਲ ਅਥਾਰਟੀ ਸੀ K Y C ਕਰਨ ਦੀ, ਤੇ ਉਹ K Y C ਕਰਨ ਦੇ ਕਿਸ ਪਿੰਡ ਤੋਂ ਸੌ ਰੁਪਈਆ, ਕਿਸੇ ਪਿੰਡ ਤੋਂ ਇੱਕ ਸੌ ਅੱਸੀ ਰੁਪਏ, ਅੱਡ ਅੱਡ ਮਤਲਬ ਪਿੰਡਾਂ ਦੇ ਵਿੱਚੋਂ ਅੱਡ ਅੱਡ ਰੇਟ ਇਹਨਾਂ ਨੇ ਆਪਣੇ ਫਿਕਸ ਕਰੇ ਹੋਏ ਨੇ। ਜਿੱਦਾਂ ਕਿ ਪਿੱਛੇ ਗਏ ਤਾਂ ਤੁਸੀਂ ਦੇਖਿਆ ਗਿਆ ਹੋਣਾ, ਇੱਕ ਡਿਪੋ ਹੋਲਡਰ ਦੀ ਪੰਜ ਟਨ ਕਣਕ ਫੜੀ ਗਈ ਸੀ ਆਪਣੇ ਚ- ਆਟਾ ਚੱਕੀ ਤੋਂ। ਤੇ ਉਸ ਤਰ੍ਹਾਂ ਇਹ ਵੀ ਛੋਟੇ ਛੋਟੇ ਮੱਛੀਆਂ ਨੇ ਜਿਹੜਾ ਖਾ ਰਹੇ ਨੇ, ਤੇ ਬਲੇਮ ਕਿਹਨੂੰ ਕਰਿਆ ਗਿਆ? ਜਿਹੜੇ ਮੁੰਡਿਆਂ ਨੇ ਇਮਾਨਦਾਰੀ ਨਾਲ ਰਾਤਾਂ ਨੂੰ ਕੰਮ ਕਰਿਆ। ਅਸੀਂ ਰਾਤ ਦੇ ਦੋ ਦੋ ਵਜੇ ਤੱਕ, ਤਿੰਨ ਤਿੰਨ ਵਜੇ ਤੱਕ ਡਿਸਟ੍ਰੀਬਿਊਸ਼ਨ ਕਰੀ ਆ, ਕਿਉਂਕਿ ਵੀ ਇਹ ਸਕੀਮ ਨੂੰ ਸਫਲ ਬਣਾ ਦਈਏ। ਪਰ ਸਾਨੂੰ ਤਾਂ ਇਹਨਾਂ ਨੇ ਇਦਾਂ ਕੱਢ ਕੇ ਮਾਰਿਆ ਜਿਵੇਂ ਦੁੱਧ 'ਚੋਂ ਮੱਖੀ ਘਸੀਟੀ ਦੀ ਆ। ਉਸ ਹਿਸਾਬ ਨਾਲ ਹੁਣ ਸਾਡੇ ਤੇ ਜਿਹੜੇ ਬਲੇਮ ਲੱਗ ਰਹੇ ਨੇ, ਸਾਡੇ ਕੋਲ ਹੋਰ ਵੀ ਪੁਖਤਾ ਸਬੂਤ ਨੇ ਜਿਹੜੇ ਸਾਡੇ ਕੋਲ ਹੈਗੇ ਨੇ, ਰਿਟਨ ਦੇ ਵਿੱਚ ਵੀ ਪਏ ਨੇ। ਇਸ ਤੋਂ ਅੱਗੇ ਗੱਲ ਇਹ ਆ ਕਿ ਜਿਹੜੇ ਸਾਡੇ ਤੇ ਬਲੇਮ ਲੱਗ ਰਹੇ ਨੇ ਹੁਣ ਡਿ- ਦੂਜੇ ਡਿਪੂ ਹੋਲਡਰਾਂ ਵੱਲੋਂ ਜਿਹੜਾ ਡਿਸਟ੍ਰੀਬਿਊਸ਼ਨ ਹੁੰਦਾ ਉਹ ਤਿੰਨ ਮਹੀਨੇ ਦਾ ਹੋ ਰਿਹਾ, ਉਸ ਦਾ ਸਾਡੇ ਕੋਲ ਪੁਖਤਾ ਫ- ਸਬੂਤ ਵੀ ਆ ਜਿਹੜਾ ਸਾਡੇ ਤੇ ਬਲੇਮ ਲੱਗ ਰਿਹਾ। ਮਸ਼ੀਨ ਤਿੰਨ ਮਹੀਨੇ ਦੀ ਪਰਚੀ ਕੱਟਦੀ ਆ, ਉਹਦਾ ਸਬੂਤ ਸਾਡੇ ਕੋਲ ਹੈਗਾ, ਪਰ ਉਹਨਾਂ ਨੂੰ ਦਿੱਤੀ ਜਾਂਦੀ ਹੈ ਇੱਕ ਮਹੀਨੇ ਦੀ ਕਹਿ ਕੇ ਵੀ ਦੋ ਮਹੀਨੇ ਦੀ ਤੁਹਾਡੀ ਦੂਸਰੇ ਡਿਪੂ ਵਾਲੇ ਜਿਹੜਾ ਨੂੰ ਹਟਾਇਆ ਉਹ ਖਾ ਗਏ। ਉਹ ਬਲੇਮ ਸਾਡੇ ਤੇ ਲੱਗ ਨੇ ਤੇ ਲੋਕ ਸਾਡੇ ਤੱਕ ਘਰਾਂ ਤੱਕ ਪਹੁੰਚ ਰਹੇ ਨੇ, ਪਰ ਸਾਡੇ ਕੋਲ ਜਿਹੜੇ ਪ੍ਰੂਫ ਮਿਲੇ ਨੇ ਉਹਦੇ ਵਿੱਚ ਸਾਫ਼ ਦਿਖ ਰਿਹਾ ਵੀ ਇਹ ਆਪਣੀ ਜਿੱਥੇ ਕੁਆਂਟੀਟੀ ਲਿਖੀ ਆਉਂਦੀ ਆ ਉੱਥੇ ਆਪਣੀ ਮੋਹਰ ਲਾ ਕੇ ਚਲੇ ਜਾਂਦੇ ਨੇ ਵੀ ਕਿਸੇ ਨੂੰ ਪਤਾ ਨਾ ਲੱਗੇ, ਜਾਂ ਉਹ ਸਲਿੱਪ ਨੂੰ ਅੱਧਾ ਹੀ ਪਾੜ ਦਿੰਦੇ ਨੇ। ਹੁਣ ਇਸ ਤੇ ਸਲਿੱਪ ਦੇ ਉੱਤੇ ਲਿਖ ਕੇ ਦਿੱਤਾ ਇਹਨਾਂ ਨੇ ਪੰਜ ਬੰਦਿਆਂ ਦੀ ਪੱਚੀ ਕਿਲੋ, ਜਦ ਕਿ ਤਿੰਨ ਮਹੀਨੇ ਦੀ ਪਝੱਤਰ ਕਿਲੋ ਬਣਦੀ ਆ। ਇਸ ਤੋਂ ਹੋਰ ਵੀ ਸਾਡੇ ਕੋਲ ਸਬੂਤ ਕਈ ਨੇ, ਅਸ- ਅਸੀਂ ਦਿਖਾਵਾਂਗੇ ਹੌਲੀ ਹੌਲੀ। ਤੇ ਬਲੇਮ ਸਾਨੂੰ ਕਰ ਰਹੀ ਆ, ਹਰੇ ਹਰ ਲੋਕ ਬਲੇਮ ਸਾਡੇ ਤੇ ਲਾ ਰਹੇ ਨੇ, ਕਿਉਂਕਿ ਉਹਨਾਂ ਨੂੰ ਇਹ ਲੱਗ ਰਿਹਾ ਵੀ ਦੂਸਰੇ ਡਿਪੂ ਵਾਲੇ ਚਲੇ ਗਏ, ਸਾਡੀ ਦੋ ਮਹੀਨੇ ਦੀ ਕਣਕ ਖਾ ਗਏ, ਕਿਉਂਕਿ ਇਹ ਚਾਹੁੰਦੇ ਨੇ ਕਿ ਦੂਸਰੇ ਮੁੰਡਿਆਂ ਨੂੰ ਦੁਬਾਰਾ ਰੋਜ਼ਗਾਰ ਨਾ ਦਿੱਤਾ ਜਾਵੇ ਤੇ ਸਾਡੀ ਲੁੱਟ ਖੋਹ ਚੱਲਦੀ ਰਹੇ। ਇਹ ਕਿਸੇ ਪਿੰਡ ਦੇ ਵਿੱਚ ਡਿਸਟ੍ਰੀਬਿਊਸ਼ਨ ਕਰਨ ਦੇ ਪੈਸੇ ਲੈਂਦੇ ਹਨ, ਕੇ ਵਾਈ ਸੀ ਕਰਨ ਦੇ ਪੈਸੇ ਲੈਂਦੇ ਹਨ, ਤੇ ਜਦੋਂ ਜਿਹੜੀ ਡਿਸਟ੍ਰੀਬਿਊਸ਼ਨ ਤਿੰਨ ਮਹੀਨੇ ਦੀ ਹੋ ਰਹੀ ਆ ਉੱਥੇ ਸਿਰਫ ਇੱਕ ਮਹੀਨੇ ਹੀ ਦਿੱਤੀ ਜਾਂਦੀ ਆ। ਇਹਦੇ ਵਿੱਚ ਸਾਡੇ ਕੋਲ ਹੋਰ ਵੀ ਪ੍ਰੂਫ ਵੀਡੀਓ ਦੇ ਵਿੱਚ ਆਏ ਨੇ, ਜਿਨ੍ਹਾਂ ਦੇ ਪਿੰਡਾਂ 'ਚ ਅਸੀਂ ਪਤਾ ਕਰਿਆ, ਉਹ ਕਹਿੰਦੇ ਵੀ ਸਾਡੇ ਮਤਲਬ ਜਿਸ ਦੀ ਡੈਥ ਹੋ ਗਈ ਜਾਂ ਕੋਈ ਮੈਰਿਡ ਆ, ਉਹਦੀ ਕਣਕ ਇਹ ਕੱਟ ਕੇ ਆਪਦੇ ਘਰੇ ਰੱਖ ਲੈਂਦੇ ਹਨ, ਪਰ ਸਲਿੱਪ ਦੇ ਵਿੱਚ ਉਹਨਾਂ ਦਾ ਨਾਮ, ਸਲਿੱਪ ਸਾਰਾ ਕੁਝ ਆਉਂਦਾ ਹੈ। ਠੀਕ ਆ। ਤੇ ਅੰਤ ਦੇ ਵਿੱਚ ਅਸੀਂ ਸਰਕਾਰ ਅੰਤ ਦੇ ਵਿੱਚ ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਆ ਵੀ ਜੋ ਸਾਡੇ ਤੇ ਇਲਜ਼ਾਮ ਲੱਗ ਰਹੇ ਨੇ ਉਹਨੂੰ ਗਰਾਊਂਡ ਲੈਵਲ ਤੇ ਆ ਕੇ ਦੇਖਿਆ ਜਾਵੇ, ਦੂਸਰੇ ਡਿਪੂ ਹੋਲਡਰ ਕੀ ਕਰ ਰਹੇ ਹਨ, ਤੇ ਸਾਨੂੰ ਦੁਬਾਰਾ ਮੁੜ ਨੌਕਰੀਆਂ ਤੇ ਰੱਖਿਆ ਜਾਵੇ। ਕਿਰਪਾ ਕਰਕੇ ਅਸੀਂ ਇਹ ਫਿਰ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਸਰਕਾਰ ਅੱਗੇ ਵੀ ਇਹ ਦੂਜੇ ਡਿਪੂ ਹੋਲਡਰਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤੇ ਜਦ ਕਿ ਜਿਹੜੀ ਸੱਚਾਈ ਸਭ ਦੇ ਸਾਹਮਣੇ ਆ ਜਾਏਗੀ, ਪਿੰਡਾਂ ਪਿੰਡਾਂ 'ਚ ਜਾ ਕੇ ਵੀ ਪਤਾ ਲੱਗ ਜਾਏਗਾ ਵੀ ਡਿਪੂ ਦੂਜੇ ਹੋਲਡਰ ਕਰਦੇ ਕੀ ਨੇ।
ਸੋ ਇਹ ਸਨ ਰਾਸ਼ਨ ਘਰ ਘਰ ਮੁਹੱਈਆ ਕਰਾਉਣ ਦੀ ਸਕੀਮ ਦੇ ਵਿੱਚ ਲੱਗੇ ਹੋਏ ਨੌਜਵਾਨ। ਸਾਰੇ ਕੋਈ ਗ੍ਰੈਜੂਏਟ ਹੈ, ਕੋਈ ਪੋਸਟ ਗ੍ਰੈਜੂਏਟ ਹੈ ਤੇ ਇਸ ਸਮੇਂ ਇਹ ਨੌਕਰੀ ਤੋਂ ਵਿਹੂਣੇ ਨੇ, ਇੱਥੇ ਸਰਕਾਰ ਨਾਲ ਗੱਲ ਕਰਨ ਦੇ ਲਈ ਪਹੁੰਚੇ ਹੋਏ ਨੇ। ਸੋ ਨਾ ਤਾਂ ਸਰਕਾਰ ਦੇ ਵਿਰੋਧ ਵਿੱਚ ਨੇ ਇਹ ਤੇ ਨਾ ਹੀ ਹੱਕ ਦੇ ਵਿੱਚ। ਗੱਲਬਾਤ ਤੁਸੀਂ ਸਾਰੀ ਸੁਣੀ ਹੈ, ਆਪਣੀ ਵਿਚਾਰ ਰਾਏ ਟਿੱਪਣੀਆਂ ਜ਼ਰੂਰ ਸਾਂਝੀਆਂ ਕਰਿਓ। ਜੁੜੇ ਰਹੋ ਪੰਜਾਬੀ ਰੇਡੀਓ ਤੇ ਟੀਵੀ ਯੂਐਸਏ ਨਾਲ। ਧੰਨਵਾਦ।